ਇੱਧਰ ਬਈ ਛੱਡ ਦੇ ਪਰਲੇ ਪਾਸੇ।
ਵੜਿੰਗ ਸਾਹਿਬ, ਪੂਰੀ ਇੱਕ ਰਾਤ ਇਸ ਗਰੀਬ ਪਰਿਵਾਰ ਦੇ ਨਾਲ ਬਿਤਾਉਣ ਤੋਂ ਬਾਅਦ ਸਵੇਰ ਦੀ ਚਾਹ ਪੀ ਰਹੇ ਹੋ। ਦੁਬਾਰਾ। ਪੂਰੀ ਇੱਕ ਰਾਤ ਪਿੰਡ ਬਾਦਲ ਦੇ ਵਿੱਚ ਬਿਤਾਉਣ ਤੋਂ ਬਾਅਦ ਇਸ ਗਰੀਬ ਘਰ ਦੇ ਵਿੱਚ ਹੁਣ ਤੁਸੀਂ ਸਵੇਰ ਦੀ ਚਾਹ ਪੀ ਰਹੇ ਹੋ, ਕਿਸ ਤਰ੍ਹਾਂ ਦੇ ਨਾਲ ਮਹਿਸੂਸ ਹੋ ਰਿਹਾ, ਰਾਤ ਕਿਸ ਤਰ੍ਹਾਂ ਨਾਲ ਬੀਤੀ ਤੁਹਾਡੀ?
ਸੱਚ ਜਾਣਿਓ, ਆਨੰਦ ਆਇਆ ਇੱਥੇ ਸੌਂ ਕੇ। ਘਰ ਵਾਲਿਆਂ ਨੂੰ ਪਤਾ ਹੈ, ਮੇਰੇ ਭਰਾਵਾਂ ਹੋਰਾਂ ਨੂੰ, ਕਿ ਮੈਨੂੰ ਪਤਾ ਵੀ ਨਹੀਂ ਲੱਗਿਆ ਵੀ ਮੈਂ ਕਿੱਥੇ ਪਿਆ। ਇੰਨਾ ਆਨੰਦ ਆਇਆ ਔਰ ਜੋ ਸੇਵਾ ਸਾਰੇ ਘਰ ਦੇ ਬੰਦਿਆਂ ਨੇ, ਮੇਰੀਆਂ ਭੈਣਾਂ ਨੇ ਕੀਤੀ, ਮੈਂ ਇਹ ਦੇਣ ਨਹੀਂ ਦੇ ਸਕਦਾ, ਕਿਉਂਕਿ ਮੈਂ ਤਾਂ ਇਹਨਾਂ ਵਾਸਤੇ ਕਦੇ ਕੁਝ ਕੀਤਾ ਨਹੀਂ। ਮੈਂ ਤਾਂ ਇਹਨਾਂ ਵਾਸਤੇ ਅਜਨਬੀ ਹਾਂ। ਮੈਂ ਤਾਂ ਆਇਆ ਉੱਥੋਂ ਗਿੱਦੜਬਾਹਾ ਤੋਂ, ਇਹਨਾਂ ਨੂੰ ਕਿਹਾ ਮੈਂ ਤੁਹਾਡੇ ਘਰੇ ਰਹਿਣਾ ਹੈ। ਉਹਨਾਂ ਨੇ ਕਿਹਾ ਜੀ ਹਾਂ, ਆਉਂਦਿਆਂ ਨੂੰ। ਤੁਸੀਂ ਦੇਖ ਰਹੇ ਹੋਵੋਗੇ ਰਾਤ ਸੇਵਾ ਆਪ ਭਾਵੇਂ ਦਾਲ ਨਾਲ ਖਾਂਦੇ ਹੋਣ ਤੇ ਮੈਨੂੰ ਛੋਲੀਏ ਨਾਲ ਰੋਟੀ ਖਵਾਈ, ਨਾਲ ਰਾਇਤਾ ਪਾਇਆ। ਸੁਬਾ ਚਾਹ, ਰਾਤ ਇਹਨਾਂ ਨੂੰ ਇਹ ਸੀ ਵੀ ਬਾਈ ਨੂੰ ਗਰਮੀ ਨਾ ਲੱਗਦੀ ਹੋਵੇ, ਆ ਇਹਦੇ ਥੱਲੇ ਦਰੀ ਵਿਛਾ ਦਈਏ, ਚੁਭੇ ਨਾ, ਥੱਲੇ ਦਰੀ ਵਿਛਾ ਕੇ ਦਿੱਤੀ। ਸੋ ਇਹ ਹੈ ਗਰੀਬ ਦੀਆਂ ਭਾਵਨਾਵਾਂ, ਇਹ ਹੈ ਗਰੀਬ ਦਾ ਪਿਆਰ। ਸੋ ਮੈਂ ਤਾਂ ਉਹਨਾਂ ਲੋਕਾਂ ਨੂੰ ਇਹੀ ਦੱਸਣਾ ਚਾਹੁੰਦਾ ਜਿਹੜੇ ਮੈਨੂੰ ਕਹਿੰਦੇ ਕਿ ਬਾਹਰੋਂ ਆਇਆ ਹੈ, ਬਾਹਰਲਾ ਬੰਦਾ ਹੈ, ਹਾਲਾਂਕਿ ਮੈਂ ਗਿੱਦੜਬਾਹੇ ਦਾ, ਮੁਕਤਸਰ ਜ਼ਿਲ੍ਹੇ ਦਾ, ਇਹ ਵੀ ਮੁਕਤਸਰ ਜ਼ਿਲ੍ਹੇ ਦੇ ਹੈ, ਕਿ ਆਓ ਬਾਦਲ ਪਿੰਡ ਹੀ ਆਪਾਂ ਉਹਨਾਂ ਗਰੀਬਾਂ ਦੇ ਘਰੇ ਰਹਿ ਕੇ ਜ਼ਰਾ ਉਹਨਾਂ ਦੀਆਂ ਤਕਲੀਫਾਂ ਨੂੰ ਜਾਣੀਏ ਕਿ ਕੀ ਉਹਨਾਂ ਦੀਆਂ ਰੋਜ਼ ਮੁਜ਼ਰਾਜ਼ ਦੀਆਂ ਜਿਹੜੀਆਂ ਤਕਲੀਫਾਂ ਹੈ, ਕਿਵੇਂ ਉਹ ਜਿਉਂਦੇ ਹੈ, ਕਿੱਥੇ ਉਹ ਨਹਾਉਂਦੇ ਹੈ। ਇਸ ਘਰੇ 12 ਜੀ ਰਹਿੰਦੇ ਆ ਇਸ 5-6 ਮਰਲਿਆਂ ਦੇ ਮਕਾਨ ਦੇ ਵਿੱਚ। ਇਹਨਾਂ ਵਾਸਤੇ ਕੋਈ ਆਪਦਾ ਹੋਰ ਧੰਦਾ ਨਹੀਂ ਹੈ, ਦਿਹਾੜੀ ਕਰਦੇ ਆ। ਸੋ ਕਿੱਥੇ ਰਹਿਣਗੇ ਉਹਨਾਂ ਦੇ ਬੱਚੇ? ਤੁਹਾਡੇ ਤਾਂ ਐਡੇ ਐਡੇ, ਮੈਂ ਫਿਰ ਉਹ ਵਾਰੀ ਵਾਰੀ ਦੁਹਰਾਉਂਦਾ ਚੰਗਾ ਨਹੀਂ ਲੱਗਦਾ, ਇੰਨੇ ਇੰਨੇ ਵੱਡੇ ਵਾੜੇ ਆ ਜਿੱਥੇ ਤੁਹਾਡੇ ਪਸ਼ੂਆਂ ਵਾਸਤੇ ਐਡੇ ਐਡੇ 5-5 ਕਿੱਲਿਆਂ ਦੇ ਵਾੜੇ ਆ, ਤੇ ਗਰੀਬ ਨੂੰ ਆਪਦੇ ਬੱਚੇ ਦਾ ਮਕਾਨ ਪਾਉਣ ਵਾਸਤੇ ਅਲੱਗ ਜਗ੍ਹਾ ਨਹੀਂ। ਸੋ ਬੜਾ ਆਨੰਦ ਆਇਆ ਜੀ ਇੱਥੇ ਸੌਂ ਕੇ, ਬੜਾ।
ਅੱਛਾ ਵੜਿੰਗ ਸਾਹਿਬ, ਤੁਸੀਂ ਦੂਜੀ ਵਾਰੀ ਵਿਧਾਇਕ ਬਣੇ ਹੋ। ਆਮ ਤੌਰ ਤੇ ਦੇਖਿਆ ਜਾਂਦਾ ਕਿ ਜਿਹੜੇ ਲੀਡਰ ਜਾਂ ਸਿਆਸੀ ਲੋਕ ਨੇ, ਉਹ ਬੜੀ ਲਗਜ਼ਰੀ ਜ਼ਿੰਦਗੀ ਜਿਉਂਦੇ ਨੇ, ਬੜਾ ਲਗਜ਼ਰੀ ਗੱਡੀਆਂ 'ਚ ਰਹਿਣਾ ਜਾਂ ਏਸੀ ਨਾਲ ਜਾਂ ਬੜਾ ਅੱਛਾ ਮਾਹੌਲ ਦੇ ਵਿੱਚ ਰਹਿਣਾ। ਤੁਸੀਂ ਇੱਥੇ ਜਿਹੜਾ ਅੱਜ ਰਹੇ ਹੋ, ਕੱਲ੍ਹ ਨੂੰ ਹੁਣ ਜਾਂ ਅੱਜ ਤੁਹਾਡੇ ਦੇ ਉੱਤੇ ਜਿਹੜਾ ਵਿਰੋਧੀਆਂ ਨੇ ਵੀ ਸਵਾਲ ਚੁੱਕਣੇ ਆ, ਉਹਨਾਂ ਨੇ ਵੀ ਆਖਣਾ ਕਿ ਇਹ ਇੱਕ ਜਿਹੜਾ ਸਟੰਟ ਆ। ਤੁਸੀਂ ਇਹਨੂੰ ਕਿਸ ਕਿਸ ਲਹਿਜੇ 'ਚ ਲੈਂਦੇ ਹੋ?
ਮੈਂ ਕਹਿੰਦਾ ਬਿਲਕੁਲ ਲਗਜ਼ਰੀ ਜੇ ਕੋਲੇ ਹੈਗੀ ਹੈ ਕਿਸੇ ਕੋਲੇ, ਰਹੋ।
ਮੈਂ ਨਹੀਂ ਕਹਿੰਦਾ ਕਿਸੇ ਲਗਜ਼ਰੀ 'ਚ ਨਾ ਰਹੋ, ਮੈਨੂੰ ਇਹ ਤਕਲੀਫ ਨਹੀਂ ਹੈ ਕਾਰ ਤੇ ਨਾ ਚੜੋ, ਮੈਨੂੰ ਇਹ ਤਕਲੀਫ ਨਹੀਂ ਹੈ ਕਿ ਕੋਈ ਹੋਰ ਸੁਵਿਧਾਵਾਂ ਨਾ ਲਓ, ਪਰ ਮੈਨੂੰ ਇਹ ਤਕਲੀਫ ਹੈ ਕਿ ਤੁਹਾਡੇ ਕੋਲੇ ਉਹ ਸਾਰੀਆਂ ਸੁਖਦਾਵਾਂ ਹੁੰਦੇ ਹੋਏ, ਸੁਵਿਧਾਵਾਂ ਹੁੰਦੇ ਹੋਏ ਜੇ ਤੁਸੀਂ ਗਰੀਬ ਦੀ ਚਿੰਤਾ ਨਾ ਕਰੋ। ਤੁਹਾਨੂੰ ਪਤਾ ਹੋਣਾ ਚਾਹੀਦਾ ਉਹਦਾ ਦਰਦ ਕੀ ਹੈ, ਤੁਹਾਨੂੰ ਪਤਾ ਹੋਣਾ ਚਾਹੀਦਾ ਉਹਦੀ ਲੋੜ ਕੀ ਹੈ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਉਹ 12 ਜੀ ਇੱਕ ਘਰੇ ਰਹਿੰਦੇ ਹੈ ਤੇ ਉਹਨਾਂ ਨੂੰ ਘਰ ਬਣਾ ਕੇ ਦੇਣ ਦੀ ਲੋੜ ਹੈ, ਉਹਨਾਂ ਨੂੰ ਪਲਾਟ ਦੇਣ ਦੀ ਲੋੜ ਹੈ। ਤੁਸੀਂ 5 ਵਾਰ ਮੁੱਖ ਮੰਤਰੀ ਰਹੇ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਸੀ ਜਿਹੜੀ ਜਿਹੜੀ ਕਲੋਨੀ 'ਚ ਜਿੱਥੇ ਜਿੱਥੇ ਮਕਾਨ ਦੀ ਲੋੜ ਹੈ ਉਹਨਾਂ ਨੂੰ ਮੈਂ ਦੇਵਾਂ। ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੇ ਬਾਪ ਨੇ ਜਿਨ੍ਹਾਂ ਨੇ ਦਿਹਾੜੀ ਕੀਤੀ ਉਹਨਾਂ ਦੇ ਬੱਚਿਆਂ ਨੂੰ ਕਿਤੇ ਨਾ ਕਿਤੇ ਛੋਟੀ ਮੋਟੀ ਨੌਕਰੀ ਦੇਵਾਂ। ਸੋ ਜੇ ਤੁਸੀਂ ਬਾਦਲ ਪਿੰਡ ਦਾ ਹੀ ਨਹੀਂ ਕੁਝ ਕਰ ਸਕੇ ਤੇ ਆਮ ਲੋਕਾਂ ਦਾ ਕੀ ਕਰੋਗੇ? ਮੈਨੂੰ ਕੋਈ ਇਹ ਮਤਲਬ ਨਹੀਂ ਉਹ ਲਗਜ਼ਰੀ ਚ ਰਹਿੰਦੇ ਆ, ਬਟ ਮੈਨੂੰ ਅੱਜ ਮੈਂ ਵੀ ਕਾਰ ਤੇ ਚੜ੍ਹਦਾ ਕਿਉਂਕਿ ਮੈਂ ਵੀ ਜਾਣਾ ਆਉਣਾ ਹੈ, ਕੰਮ ਨਹੀਂ ਚੱਲਦਾ ਦਿਨ ਰਾਤ, ਉਹ ਇੱਥੋਂ ਹੁਣ ਮਾਨਸਾ ਜਾਣਾ ਤੇ ਕਾਰ ਤੇ ਚੜੇ ਬਿਨਾਂ ਨਹੀਂ ਜਾਣਾ। ਕਹਿਣ ਦਾ ਭਾਵ ਮੈਨੂੰ ਇਹਨਾਂ ਦੀ ਪੀੜਾ ਪਤਾ ਵੀ ਕਿੱਥੇ ਸੁਬਾਹ ਕਿਵੇਂ ਰੋਟੀ ਖਾਂਦੇ ਆ, ਰਾਤ ਦਾ ਬੰਦੋਬਸਤ ਕਿਵੇਂ ਕੀਤਾ, ਇਹ ਕਿਵੇਂ ਤਾਜੀ ਇਹਨਾਂ ਨੇ ਆਪਦਾ ਸਿਸਟਮ, ਅੱਜ ਦੀ ਕਮਾਈ ਤੇ ਅੱਜ ਦੀ ਖਾਈ, ਉਹ ਪਤਾ ਹੋਣਾ ਚਾਹੀਦਾ। ਮੈਂ ਇਹ ਚਾਹੁੰਦਾ ਕਿ ਹਰਸਿਮਰਤ ਕੌਰ ਬਾਦਲ ਨੂੰ, ਜਿਨ੍ਹਾਂ ਦੀ ਡੋਲੀ ਜਹਾਜ਼ ਤੇ ਆਈ ਸੀ, ਕਹਿੰਦੇ ਆ 20 ਸਾਲ ਪਹਿਲਾਂ ਉਹਨਾਂ ਨੇ ਆਪ ਹੀ ਦੱਸਿਆ ਕਿ ਮੇਰੀ ਤਾਂ ਜਹਾਜ਼ ਤੇ ਡੋਲੀ ਆਈ ਸੀ ਜਦੋਂ ਮੈਨੂੰ ਸੁਖਬੀਰ ਜੀ ਵਿਆਹ ਕੇ ਲੈ ਕੇ ਆਏ। ਉਹ ਜਹਾਜ਼ ਤੇ ਚੜ੍ਹਨ ਵਾਲੇ, ਉਹ ਪਰਮਾਤਮਾ ਤੁਹਾਨੂੰ ਹੋਰ ਜਹਾਜ਼ ਦੇਵੇ, ਕਿਰਪਾ ਕਰਕੇ ਇਹਨਾਂ ਦਾ ਵੀ ਸੋਚੋ, ਮੇਰੀ ਇਹ ਬੇਨਤੀ ਹੈ।
Thank you.
ਮੈਂ ਉੱਧਰ ਕੌਣ ਮੈਂ 2 ਮਿੰਟ ਨੂੰ ਸ਼ਗਨ ਦੇ ਦਾਂ ਕੁਝ ਬੱਚਿਆਂ ਨੂੰ। ਚੰਗਾ ਨੰਬਰ ਨਹੀਂ ਮੈਂ ਦੇਣਾ, ਲਾਈਵ ਹੈ ਕੋਈ ਨਹੀਂ।
ਨੰਬਰ ਦੇ ਜੀ ਤੁਹਾਡਾ।
ਹਾਂ ਨਹੀਂ ਹੁਣ
ਬੰਦ ਕਰਾਂ ਜੀ?
ਬੰਦ ਕਰਵਾ ਲਓ।
ਬੰਦ ਆਪਦੇ ਵੱਲ ਕਰ ਲਓ।
ਕਿੱਥੋਂ ਅੰਦਰ ਕੈਮਰਾ ਤੋੜ ਦੇ, ਤੋੜ ਦੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹੁਣ ਸਵੇਰ ਦੇ 6:30 ਮੇਰੇ ਖਿਆਲ ਤਕਰੀਬਨ ਹੋ ਗਏ ਹੈ। ਮੈਨੂੰ ਉੱਥੇ ਜਾਣਾ ਹੈ, ਜੋਗਰ ਪਾਰਕ ਹੈ ਇੱਕ ਤਾਂ, ਇੱਕ ਰੋਜ਼ ਗਾਰਡਨ ਹੈ। ਸੋ ਇਸ ਕਰਕੇ ਸਾਰਾ ਦਿਨ ਮੈਂ ਇੱਥੇ ਰਾਤ ਰਿਹਾ, ਆਨੰਦ ਆਇਆ। ਸੋ ਬੜੀ ਖੁਸ਼ੀ ਹੋਈ ਯਾਰ ਮੈਨੂੰ ਇੱਥੇ ਸੌਂ ਕੇ, ਮੇਰੀ ਬੜੀ ਸੇਵਾ ਕੀਤੀ ਇਹਨਾਂ ਲੋਕਾਂ ਨੇ। ਮੈਨੂੰ ਇਹਨਾਂ ਨੇ ਛੋਲੀਏ ਦੇ ਨਾਲ ਰੋਟੀ ਖਵਾਈ, ਦਾਲ ਖਵਾ, ਰਾਇਤਾ ਦਿੱਤਾ, ਫੁਲਕੇ ਦਿੱਤੇ। ਇਸ ਮੇਰੀ ਭੈਣ ਨੇ, ਮੈਂ ਤੁਹਾਨੂੰ ਫੋਟੋ ਵਿਖਾਉਣਾ ਇਹਦੀ, ਇਹ ਆ ਖੜੀ ਹੈ, ਇਸ ਮੇਰੀ ਭੈਣ ਨੇ ਫੁਲਕੇ ਪਕਾ ਕੇ ਦਿੱਤੇ। ਸੋ ਮੈਂ ਇਹਦਾ ਧੰਨਵਾਦੀ ਹਾਂ, ਜਿਹਦੇ ਨਾਲ ਮੇਰਾ ਕੋਈ ਰਿਸ਼ਤਾ ਨਹੀਂ ਸੀ ਤੇ ਮੈਨੂੰ ਆਪਦੇ ਸਕੇ ਭਰਾਵਾਂ ਤੋਂ ਵੀ ਵੱਧ ਰਾਤ ਚੁੱਲ੍ਹੇ ਤੇ ਬਹਿ ਕੇ ਪਿਆਰ ਦੇ ਕੇ ਤੇ ਮੈਨੂੰ ਰੋਟੀ ਖਵਾਈ। ਆਹ ਮੁੰਡੇ ਆ ਸਾਰੇ ਜਿਨ੍ਹਾਂ ਨੇ ਰਾਤ ਮੇਰੀ ਸੇਵਾ ਕੀਤੀ, ਮੈਨੂੰ ਗੱਲਾਂ ਸੁਣਾਈਆਂ। ਪਿੰਡ ਦੇ ਸਾਡੇ ਸਰਪੰਚ ਸਾਹਿਬ ਤੇ ਤਮਾਮ ਹੋਰ ਲੋਕ ਖੜੇ ਹੈ। ਮੇਰੇ ਭਰਾ ਦਾ ਘਰ ਹੈ।
ਮੰਜੇ ਤੇ ਬੈਠੇ ਹੈ। ਆ ਇਹਨਾਂ ਦਾ ਬੇਟਾ ਹੈ, ਬਿਮਾਰ ਹੈ ਥੋੜਾ, ਇਹਦੇ ਲੀਵਰ 'ਚ ਇਨਫੈਕਸ਼ਨ ਹੈ, ਪਤਾ ਨਹੀਂ ਕੀ ਹੋਇਆ। ਮੈਂ ਇਹਨੂੰ ਕਿਹਾ ਵੀ ਡਾਕਟਰ ਨੂੰ ਵਿਖਾਉਣੇ ਹੈ ਤੈਨੂੰ। ਆ ਨਿੱਕੇ ਜਿਹੇ ਜਵਾਕ ਹੈ, ਨਿੱਕਾ ਜਿਹਾ ਆ ਵਾਲਾ ਛੋਟਾ, ਇਹ ਸੁਬਾਹ ਉੱਠ ਕੇ ਆਏ, ਮੈਨੂੰ ਕਹਿੰਦੇ ਜੈ, ਤੇ ਮੇਰੇ ਪੈਰੀ ਹੱਥ ਲਾ ਕੇ ਇਹਨਾਂ ਨੇ ਜੈ ਬੋਲੀ। ਬੋਲੀ ਸੀ ਨਾ ਜੈ? ਕਹੋ ਜੈ। ਹਾਂ, ਤੂੰ ਬੋਲੀ ਸੀ ਜੈ। ਇੱਕ ਆ ਨਿੱਕਾ ਜੈ ਟੀਟੂ ਜਾ। ਸੋ ਤੁਹਾਡੀ ਕਿਰਪਾ ਦੇ ਨਾਲ ਆਹ ਉਹ ਮੰਜਾ ਜਿੱਥੇ ਮੈਂ ਸੁੱਤਾ ਆ ਮੇਰੀ ਲੋਈ ਹੈ ਜਿੱਥੇ ਮੈਨੂੰ ਇਹਨਾਂ ਨੇ ਸੇਵਾ ਕੀਤੀ। ਥੱਲੇ ਦਰੀ ਵਿਛਾਈ ਇਹਨਾਂ ਨੇ। ਇਹਨਾਂ ਨੇ ਕਿਹਾ ਕਿ ਇਹ ਚੁੱਭ ਨਾ ਜਾਵੇ ਰਾਜੇ ਦੇ ਦਰੀ, ਸੋ ਇਸ ਕਰਕੇ ਇਹ ਦਰੀ ਵਿਛਾਈ। ਮੈਂ ਇਹਨਾਂ ਦਾ ਧੰਨਵਾਦੀ ਹਾਂ ਪੂਰੇ ਪਰਿਵਾਰ ਦਾ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ। ਅਗਰ ਤਾਕਤ ਪਰਮਾਤਮਾ ਨੇ ਦਿੱਤੀ, ਇੱਥੋਂ ਐਮਪੀ ਬਣਿਆ ਤਾਂ ਜ਼ਰੂਰ ਇਸ ਘਰ ਦੀ ਨਹੀਂ, ਬਾਦਲ ਪਿੰਡ ਦੇ ਉਹਨਾਂ ਸਾਰੇ ਲੋਕਾਂ ਦੀ ਜਿਨ੍ਹਾਂ ਨੂੰ ਅਣਦੇਖਾ ਕੀਤਾ ਗਿਆ ਹੈ, ਉਹਨਾਂ ਦੀ ਜ਼ਰੂਰ ਸਾਰ ਲਵਾਂਗੇ। ਤੁਹਾਡਾ ਸਾਰਿਆਂ ਦਾ ਹਮੇਸ਼ਾ ਮੈਨੂੰ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।